ਦੇਸ਼ ਭਰ ਵਿੱਚ ਪੰਜਾਬ, ਪੰਜਾਬੀ ਤੇ ਪੰਜਾਬੀਅਤ ਨੂੰ ਪਿਆਰ ਕਰਨ ਵਾਲੇ ਪਿਆਰੇ ਦੋਸਤੋ, ਸਤਿ ਸ੍ਰੀ ਅਕਾਲ। ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਇਸ ਵੇਲੇ ਸਭ ਤੋਂ ਵੱਧ ਚਰਚਾ ਜਿਹੜੀ ਰਾਜਨੀਤਿਕ ਗਲਿਆਰਿਆਂ ਵਿੱਚ, ਧਾਰਮਿਕ ਖੇਤਰ ਦੇ ਵਿੱਚ ਸਭ ਤੋਂ ਵੱਧ ਚਰਚਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਕਾਰਨੀ ਦੀ ਕੈਂਸਲ ਹੋਈ ਮੀਟਿੰਗ ਬਾਰੇ। ਦੇਰ ਨਾਲ ਕਿਉਂਕਿ ਇਹ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਹਰ ਖਬਰ ਦੀ ਤਹਿ ਤੱਕ ਜਾਣਾ ਤੇ ਉਸ ਖਬਰ ਦਾ ਮੂਲ, ਉਸ ਖਬਰ ਦੇ ਅਰਥ ਤੇ ਉਸ ਖਬਰ ਦੀ ਮਾਣ ਮਰਿਆਦਾ ਵੀ ਹੈ ਜਿਹੜੀ, ਉਸ ਨੂੰ ਕਾਇਮ ਰੱਖਣਾ ਬੜਾ ਜ਼ਰੂਰੀ ਹੁੰਦਾ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਵੱਲੋਂ ਉਹਨਾਂ ਦੇ ਜ਼ਰੂਰੀ ਰੁਝੇਵਿਆਂ ਕਰਕੇ ਜਿਹੜੀ ਮੀਟਿੰਗ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਕਾਰਜਕਾਰਨੀ ਦੀ ਐਮਰਜੈਂਸੀ ਬੁਲਾਈ ਸੀ, ਉਸ ਨੂੰ ਮੁਅੱਤਲ ਕਰਨ ਦੇ ਪਿੱਛੇ ਅਸਲ ਕਾਰਨ ਕੀ ਨੇ, ਆਪਾਂ ਮੁੱਦੇ ਤੇ ਆਈਏ। ਬਹੁਤ ਸਾਰੀਆਂ ਚਰਚਾਵਾਂ ਇਸ ਵੇਲੇ ਪੰਥਕ ਗਲਿਆਰਿਆਂ ਦੇ ਵਿੱਚ ਵੇਖਣ ਸੁਣਨ ਨੂੰ ਮਿਲ ਰਹੀਆਂ ਨੇ। ਐਨ ਉਸ ਵੇਲੇ ਜਦੋਂ ਸ਼ਹੀਦੀ ਹਫ਼ਤਾ ਚੱਲ ਰਿਹਾ ਹੈ, ਸਾਹਿਬ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਚਾਰੋਂ ਸਾਹਿਬਜ਼ਾਦਿਆਂ ਅਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਦੇ ਦਿਨ ਅਤੇ ਸਤਿਗੁਰੂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਉੱਤੇ ਇੱਕ ਅਜੀਬ ਕਿਸਮ ਦੇ, ਵਿਲੱਖਣ ਕਿਸਮ ਦੇ ਸੰਕਟ ਦੀ ਗੱਲ, ਉਸ ਪਰਿਵਾਰ ਦੇ ਜਿਹੜਾ ਲਾਸਾਨੀ ਇਤਿਹਾਸ ਹੈ, ਲਾਸਾਨੀ ਸ਼ਹਾਦਤਾਂ ਨੇ, ਉਹਨਾਂ ਦੇ ਦਿਨ ਜਦੋਂ ਚੱਲ ਰਹੇ ਨੇ ਤੇ ਬਿਲਕੁਲ ਪੋਹ ਦਾ ਮਹੀਨਾ ਹੈ। ਪੋਹ ਦੇ ਮਹੀਨੇ ਵਿੱਚ ਠੰਡੀਆਂ ਬਰਫੀਲੀਆਂ ਰਾਤਾਂ, ਠੰਡਾ ਵਾਤਾਵਰਨ ਜਿਹੜਾ ਉਹ ਉਸ ਵੇਲੇ ਦੀ ਯਾਦ ਆ ਜਿਹੜਾ ਹਰ ਸਿੱਖ ਸ਼ਰਧਾਲੂ ਨੂੰ ਉਸ ਵੇਲੇ ਦੀ ਯਾਦ ਦਾ, ਇਤਿਹਾਸ ਦਾ ਅਹਿਸਾਸ ਆ ਜਿਹੜਾ ਉਹ ਕਰਵਾ ਰਿਹਾ। ਪੂਰੀ ਸ਼ਰਧਾ ਭਾਵਨਾ ਦੇ ਨਾਲ ਬਹੁ ਗਿਣਤੀ ਸ਼ਰਧਾਲੂ ਨੇ ਜਿਹੜੇ ਉਹਨਾਂ ਦੀ ਆਸਥਾ, ਉਹਨਾਂ ਦੀ ਸ਼ਰਧਾ ਹੈ ਜਿਹੜੀ ਸਾਹਿਬਜ਼ਾਦਿਆਂ ਦੇ ਪਵਿੱਤਰ ਅਸਥਾਨਾਂ, ਸ਼ਹੀਦੀ ਅਸਥਾਨਾਂ ਨਾਲ, ਉਹਨਾਂ ਦੇ ਪਵਿੱਤਰ ਇਤਿਹਾਸ ਨਾਲ, ਉਹਨਾਂ ਦੀ ਪਾਵਨ ਸ਼ਹਾਦਤ ਨਾਲ ਇਸ ਵੇਲੇ ਭਾਵਨਾ ਕਰਕੇ ਜਿਹੜੇ ਬਹੁ ਗਿਣਤੀ ਸ਼ਰਧਾਲੂ ਨੇ ਉਹ ਭਾਵਨਾ ਕਰਕੇ ਜੁੜੇ ਹੋਏ ਨੇ। ਐਨ ਉਸ ਵੇਲੇ ਸਿੱਖ ਪੰਥ ਦਾ ਸੰਕਟ ਵੀ ਹੈ ਜਿਹੜਾ ਉਹ ਬਹੁਤ ਦਰਦਮਈ ਤਰੀਕੇ ਦੇ ਨਾਲ ਲਗਾਤਾਰ ਸਾਹਮਣੇ ਆ ਰਿਹਾ ਹੈ। ਇਸ ਪੰਥ ਦਾ ਸਭ ਤੋਂ, ਇਸ ਸੰਕਟ ਦਾ ਸਭ ਤੋਂ ਵੱਧ ਸੇਕ ਹੈ ਜਿਹੜਾ ਉਹ ਪੰਥ ਦੀ ਸਿਆਸੀ ਜਮਾਤ ਸ਼੍ਰੋਮਣੀ ਅਕਾਲੀ ਦਲ ਨੂੰ ਇਸ ਵੇਲੇ ਲੱਗ ਰਿਹਾ ਹੈ। ਜਦੋਂ ਤਖਤ ਸਾਹਿਬਾਨ ਤੋਂ ਕੋਈ ਹੁਕਮ ਆਉਂਦਾ ਹੈ ਤੇ ਉਸ ਦੀ ਉਸ ਹੁਕਮ ਨੂੰ ਪ੍ਰਵਾਨ ਕਰਨਾ, ਉਸ ਹੁਕਮ ਦੇ ਉੱਤੇ ਪਹਿਰਾ ਦੇਣਾ ਜਾਂ ਅਦੂਲੀ ਕਰਨਾ, ਇਹ ਇੱਕ ਬਹੁਤ ਸਾਰੀਆਂ ਘਟਨਾਵਾਂ ਨੇ ਜਿਹੜੀਆਂ ਜਦੋਂ ਵਾਪਰਦੀਆਂ ਨੇ ਤੇ ਉਹ ਆਪਣਾ ਪ੍ਰਭਾਵ ਆਪਣੇ ਤਰੀਕੇ ਨਾਲ ਛੱਡਦੀਆਂ ਨੇ।
ਹੁਣ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਮਾਨਯੋਗ ਸਿੰਘ ਸਾਹਿਬ ਤਖਤ ਸ੍ਰੀ ਦਮਦਮਾ ਸਾਹਿਬ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਖਿਲਾਫ ਇੱਕ ਜਾਂਚ ਬਿਠਾਈ ਸੀ। ਉਸ ਜਾਂਚ ਦਾ ਬੜੀ ਬੜੇ ਵੱਡੇ ਲੈਵਲ ਤੇ ਵਿਰੋਧ ਸੀ ਜਿਹੜਾ ਉਹ ਕਰਨ ਹੋ ਵੇਖਣ ਸੁਣਨ ਨੂੰ ਮਿਲਿਆ ਸੀ। ਇਸ ਤੋਂ ਪਹਿਲਾਂ ਭਾਈ ਨਰੈਣ ਸਿੰਘ ਚੌੜਾ ਹੋਰਾਂ ਨੂੰ ਪੰਥ ਵਿੱਚੋਂ ਛੇਕਣ ਦੀ ਮੰਗ ਲਈ ਨਿਸ਼ਾਨਾ ਬਣਨਾ ਪਿਆ ਸੀ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੂੰ। ਕਿਤੇ ਕਿਤੇ ਇਹ ਸੂਚਨਾਵਾਂ ਜਿਹੜੀਆਂ ਆ ਰਹੀਆਂ ਨੇ, ਉਹ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਦੀ ਗੱਲਬਾਤ ਹੈ ਜਿਹੜੀ ਉਹ ਬਾਦਲ ਪਰਿਵਾਰ ਨੂੰ ਕਿਤੇ ਕਿਤੇ ਪਸੰਦ ਨਾ ਆਉਣ ਦੀਆਂ ਕਨਸੂਆਂ ਵੀ, ਕਿਉਂਕਿ ਜਿੱਡੇ ਵੱਡੇ ਸੰਕਟ ਦੇ ਵਿੱਚੋਂ ਸ਼੍ਰੋਮਣੀ ਅਕਾਲੀ ਦਲ ਨਿਕਲ ਰਿਹਾ ਹੈ, ਇਸ ਉਹਨਾਂ ਨੂੰ ਛੋਟੀ ਛੋਟੀ ਗੱਲ ਵੀ ਹੈ ਜਿਹੜੀ ਪਰਿਵਾਰ ਨੂੰ ਤਕਲੀਫ ਦੇ ਰਹੀ ਆ। ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਨੇ ਮਾਛੀਵਾੜਾ ਸਾਹਿਬ ਵਿਖੇ ਸਿੰਘ ਸਾਹਿਬ ਗਿਆਨੀ ਰਘਵੀਰ ਸਿੰਘ ਜੀ ਜਥੇਦਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਹੋਰਾਂ ਦੇ ਨਾਲ ਗੈਰ ਰਸਮੀ ਅਚਾਨਕ ਜਥੇਦਾਰ ਸਾਹਿਬਾਨ ਉੱਥੇ ਗਏ ਨੇ, ਉਹਨਾਂ ਨਾਲ ਉਹਨਾਂ ਦੀ ਗੱਲ ਵੀ ਹੁੰਦੀ ਆ। ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਪਿੱਛੇ ਜਥੇਦਾਰ ਸਾਹਿਬ ਸ਼੍ਰੀ ਅਕਾਲ ਤਖਤ ਸਾਹਿਬ ਦਾ ਸਟੈਂਡ ਵੀ ਸਪਸ਼ਟ ਹੈ। ਬੜਾ ਕੁਝ ਸੰਕਟ ਵਾਲਾ ਹੈ, ਪਰੰਤੂ ਐਮਰਜੈਂਸੀ ਮੀਟਿੰਗ ਰੱਦ ਹੋਣ ਦੇ ਜਿਹੜੇ ਕਾਰਨ ਨੇ ਉਹਨਾਂ ਨੂੰ ਦੋ ਤਰੀਕਿਆਂ ਨਾਲ ਵੇਖਿਆ ਜਾ ਰਿਹਾ ਹੈ। ਅੱਜ ਬਹੁਤ ਵੱਡੇ ਵਿਦਵਾਨ ਸੱਜਣ ਨਾਲ ਮੇਰੀ ਗੱਲ ਹੋਈ ਸੀ ਸਵੇਰੇ, ਬੜੇ ਭਾਵਪੂਰਤ ਸ਼ਬਦ ਜਿਹੜੇ ਉਹ ਕਹਿ ਰਹੇ ਸੀ, ਤੁਹਾਡੇ ਨਾਲ ਮੈਂ ਸਾਂਝੇ ਕਰਨ ਦਾ ਯਤਨ ਕਰਾਂ ਕਿ ਇਹ ਸੰਕਟ ਕੋਈ ਅੱਜ ਦਾ ਸੰਕਟ ਨਹੀਂ, ਇਹ ਸੰਕਟ ਆਪਣੇ ਆਪ ਪੈਦਾ ਹੋਇਆ ਸੰਕਟ ਨਹੀਂ, ਇਹ ਸੰਕਟ ਸਹੇੜਿਆ ਹੋਇਆ ਸੰਕਟ ਹੈ। ਤੇ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਰਾਜਸੀ ਗੁੱਡੀ ਜਦੋਂ ਸਿਖਰਾਂ ਤੇ ਚੜ੍ਹੀ ਹੋਈ ਸੀ, ਉਦੋਂ ਧਰਤੀ ਤੇ ਵਾਪਰਦੀਆਂ ਇਹਨਾਂ ਘਟਨਾਵਾਂ ਵੱਲ ਧਿਆਨ ਨਹੀਂ ਦਿੱਤਾ ਤੇ ਹਿੱਕ ਦੇ ਜ਼ੋਰ ਨਾਲ ਜਿਹੜੀਆਂ ਘਟਨਾਵਾਂ ਨੂੰ ਦਬਾਉਣ ਦਾ ਯਤਨ ਕੀਤਾ। ਸਮਾਂ ਪਾ ਕੇ ਉਹ ਘਟਨਾਵਾਂ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ, ਪੰਥ ਦੀ ਉਸ ਜਮਾਤ ਨੂੰ ਘੇਰ ਲਿਆ। ਪੰਥ ਦੀ ਨੁਮਾਇੰਦਾ ਜਮਾਤ, ਸਿੱਖਾਂ ਦੀ ਮਿੰਨੀ ਪਾਰਲੀਮੈਂਟ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੀ ਇੱਕ ਤਰ੍ਹਾਂ ਸਵਾਲਾਂ ਦੇ ਵਿੱਚ। ਦੋ ਕਾਰਨ ਜਿਹੜੇ ਆਪਾਂ ਉਸ ਪਾਸੇ ਨੂੰ ਆਈਏ, ਇੱਕ ਕਾਰਨ ਤੇ ਇਹ ਹੈ ਕਿ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜਾਂਚ ਸੀ ਜਿਹੜੀ ਉਹ ਵਾਪਸ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਦੇਣ ਬਾਰੇ ਜਿਹੜਾ ਮਾਨਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੋਚਿਆ ਸੀ, ਸ਼ਾਇਦ ਉਸ ਫੈਸਲੇ ਨੂੰ ਕੈਂਸਲ ਕਰਨ ਦਾ ਦਬਾਅ ਜਿਹੜਾ ਜਾਂ ਉਸ ਫੈਸਲੇ ਨੂੰ ਮੁਅੱਤਲ ਕਰਨ ਦਾ ਦਬਾਅ ਜਿਹੜਾ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਜਾਂਚ ਹੈ ਜਿਹੜੀ ਉਸ ਨੂੰ ਮੈਨੂੰ ਲੱਗਦਾ ਹੈ ਕਿ ਹੂਬਹੂ ਰੱਖਿਆ ਜਾ ਸਕਦਾ ਹੈ। ਇਸ ਤੋਂ ਪਹਿਲਾਂ ਕਨਸੋਆਂ ਸੀ ਕਿ ਸ਼ਾਇਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਉਹ ਜਾਂਚ ਆ ਜਿਹੜੀ ਉਹ ਦੇ ਦਿੱਤੀ ਜਾਵੇ, ਕਿਉਂਕਿ ਜਥੇਦਾਰ ਸਾਹਿਬ ਦਾ ਸਟੈਂਡ ਬੜਾ ਸਖਤ ਸੀ। ਦੂਸਰਾ ਮਾਮਲਾ ਇਹ ਲੱਗਦਾ ਹੈ ਜਿਹੋ ਜਿਹੀਆਂ ਕਨਸੂਆਂ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜਿਸ ਤਰ੍ਹਾਂ ਵਿਸ਼ੇਸ਼ ਪਰਿਵਾਰ ਦੀਆਂ ਨਜ਼ਰਾਂ ਵਿੱਚ ਥੋੜ੍ਹਾ ਜਿਹਾ ਬੀਬੀ ਜਗੀਰ ਕੌਰ ਨਾਲ ਟਕਰਾਅ ਤੋਂ ਬਾਅਦ, ਇਸ ਹਾਲਾਤਾਂ ਤੋਂ ਬਾਅਦ ਸ਼ਾਇਦ ਉਹ ਵੀ ਨਿਸ਼ਾਨਾ ਬਣੇ ਹੋਏ ਸਨ, ਉਹਨਾਂ ਨੂੰ ਵੀ ਗੁੱਸੇ ਦਾ ਸਾਹਮਣਾ ਸੀ ਜਿਹੜਾ ਉਹ ਕਰਨਾ ਪੈ ਰਿਹਾ ਤੇ ਸ਼ਾਇਦ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਵੀ ਆਪਣੇ ਆਪ ਤੇ ਆਪਣੇ ਪੱਧਰ ਤੇ ਕੋਈ ਫੈਸਲਾ ਲੈ ਸਕਦੇ ਨੇ। ਤੀਸਰੀ ਗੱਲ ਇਹ ਵੀ ਆਖੀ ਜਾ ਰਹੀ ਹੈ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਜਥੇਦਾਰ ਸਾਹਿਬਾਨ ਦੇ ਖਿਲਾਫ, ਮਾਨਯੋਗ ਸਿੰਘ ਸਾਹਿਬ ਦੋਨਾਂ ਦੇ ਖਿਲਾਫ ਜਾਂ ਕਿਸੇ ਵੀ ਤਰ੍ਹਾਂ ਦੀ ਕਾਰਵਾਈ ਕਰਨ ਤੋਂ ਗੁਰੇਜ਼ ਕਰਨ ਲੱਗੇ ਨੇ, ਟਾਲਾ ਵੱਟਣ ਲੱਗੇ ਨੇ। ਇਸ ਕਰਕੇ ਵੀ ਹੋ ਸਕਦਾ ਹੈ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰਾਂ ਨੇ ਉਹ ਮੀਟਿੰਗ ਹੈ ਜਿਹੜੀ ਉਹ ਆਪਣੇ ਗਲ ਨਹੀਂ ਪਾਉਣਾ ਚਾਹੁੰਦੇ, ਉਹ ਅਹੁਦਾ ਛੱਡ ਦੇਣਾ ਚਾਹੁੰਦੇ ਨੇ। ਕਥਿਤ ਤੌਰ ਤੇ ਇਹ ਗੱਲਾਂ ਹਾਲਾਂਕਿ ਅਪਰੂਵ ਨਹੀਂ, ਪਰ ਸਾਨੂੰ ਜੋ ਕਨਸੂਆਂ ਨੇ ਉਸ ਮੁਤਾਬਕ ਐਡਵੋਕੇਟ ਸਾਹਿਬ ਨਹੀਂ ਚਾਹੁੰਦੇ ਕਿ ਉਹਨਾਂ ਤੇ ਕੱਲ੍ਹ ਨੂੰ ਕੋਈ ਗੱਲ ਆਵੇ ਤੇ ਉਹ ਪੰਥ ਦਾ ਮਿਹਣਾ ਜਿਹੜਾ ਸਦੀਆਂ ਤੱਕ ਖਹਿੜਾ ਨਹੀਂ ਛੱਡਦਾ, ਉਸ ਨੂੰ ਆਪਣੇ ਗਲ ਲੈਣ। ਆਖਰੀ ਗੱਲ, ਅਜਿਹਾ ਵੀ ਇੱਕ ਖਤਰਨਾਕ ਮੋੜ ਹੋ ਸਕਦਾ ਹੈ ਕਿ ਜਿੱਥੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਖਿਲਾਫ ਜਾਂਚ ਬਿਠਾਈ ਜਾ ਸਕਦੀ ਹੈ, ਉਸੇ ਤਰ੍ਹਾਂ ਸਿੰਘ ਸਾਹਿਬ ਗਿਆਨੀ ਤਖਤ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬਾਨ ਨੂੰ ਵੀ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਜਿਹੜੇ ਪ੍ਰੋਸੈਸ ਚੋਂ ਜਿਹੜੀਆਂ ਸਜ਼ਾਵਾਂ, ਇੱਥੋਂ ਤੱਕ ਲੈਟਰੀਨਾਂ ਪਾਖਾਨੇ ਸਾਫ਼ ਕਰਨ ਦੀਆਂ ਸਜ਼ਾਵਾਂ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਆਗੂਆਂ ਨੂੰ ਭੁਗਤਣੀਆਂ ਪਈਆਂ ਨੇ ਤੇ ਹਾਲੇ ਵੀ ਖਹਿੜਾ ਨਹੀਂ ਛੁੱਟ ਰਿਹਾ। ਜਥੇਦਾਰ ਸਾਹਿਬ ਲਈ ਅਪੀਲ ਕਰਨ ਜਾਂਦੇ ਨੇ ਤੇ ਜਥੇਦਾਰ ਸਾਹਿਬ ਦਾ ਸਾਫ਼ ਤੇ ਸਪਸ਼ਟ ਕਿ ਜੋ ਕੁਝ ਦੇਣਾ ਲਿਖਤੀ ਦੇ ਦਿਓ, ਇਹਦੇ ਉੱਤੇ ਵਿਚਾਰ ਕੀਤਾ ਜਾਵੇਗਾ। ਜਥੇਦਾਰ ਸਾਹਿਬ ਅਕਾਲ ਤਖਤ ਸਾਹਿਬ ਦੀ ਮਰਿਆਦਾ ਨੂੰ ਬੜੇ ਪਰੰਪਰਾਗਤ ਤਰੀਕੇ ਨਾਲ ਸਾਂਭਣ ਵਿੱਚ ਲੱਗੇ ਹੋਏ ਨੇ ਤੇ ਇਹ ਗੱਲ ਵੀ ਕਿਤੇ ਨਾ ਕਿਤੇ ਕਿਤੇ ਨਾ ਕਿਤੇ ਕਨਸੂਆਂ ਨੇ ਆਖੀ ਜਾ ਰਹੀ ਹੈ ਕਿ ਸ਼ਾਇਦ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਹੋਰਾਂ ਦਾ ਵੀ ਵਤੀਰਾ ਜਿਹੜਾ ਉਹ ਵੀ ਹੋ ਸਕਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਰਪ੍ਰਸਤੀ ਵਾਲੀ ਨੁਮਾਇੰਦਾ ਜਮਾਤ ਸ਼੍ਰੋਮਣੀ ਅਕਾਲੀ ਦਲ ਨੂੰ ਮਨਜ਼ੂਰ ਨਾ ਹੋਵੇ। ਸਮਾਂ ਜਿੱਥੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ ਚੱਲ ਰਿਹਾ, ਉੱਥੇ ਇੱਕ ਤੇ ਇੱਕ, ਇੱਕ ਤੇ ਇੱਕ, ਇੱਕ ਤੇ ਇੱਕ ਕੋਈ ਗੱਲ ਕਰਦਾ ਸ਼੍ਰੋਮਣੀ ਅਕਾਲੀ ਦਲ ਆਪਣੇ ਆਪ ਨੂੰ ਬਚਾਉਣ ਦੀ ਵਧੀਆ ਤਰੀਕੇ ਨਾਲ ਗੱਡੀ ਲੀਹ ਤੇ ਚੜ੍ਹਦੀ ਚੜ੍ਹਦੀ ਇੱਕ ਵਾਰ ਫੇਰ ਨਿਰਾਸ਼ਾ, ਨਮੋਸ਼ੀ ਤੇ ਇੱਕ ਤਰ੍ਹਾਂ ਫੇਰ ਸੰਕਟ ਨੇ ਇਸ ਜਮਾਤ ਨੂੰ, ਸਿਆਸੀ ਜਮਾਤ ਨੂੰ ਘੇਰ ਲਿਆ ਹੈ। ਅੱਜ ਮੁੜ ਤੋਂ ਸੰਕਟ ਦੇ ਬੱਦਲ ਨੇ ਜਿਹੜੇ ਸਾਹਿਬਜ਼ਾਦਿਆਂ ਦੇ ਸ਼ਹਾਦਤ ਦੇ ਦਿਨਾਂ ਵਿੱਚ ਇਸ ਜਮਾਤ ਦੇ ਉੱਤੇ ਛਾਏ ਹੋਏ ਨੇ। ਫਿਲਹਾਲ ਸਾਰੇ ਕਾਸੇ ਨੂੰ ਸਾਹਿਬਜ਼ਾਦਿਆਂ ਦੀ ਸ਼ਹਾਦਤ ਕਾਰਨ ਬ੍ਰੇਕਾਂ ਲੱਗੀਆਂ ਨੇ। ਮੀਟਿੰਗ ਕੈਂਸਲ ਹੋਣਾ ਬਹੁਤ ਵੱਡੀ ਗੱਲ ਹੈ ਤੇ ਕੈਂਸਲ ਹੋਣ ਦੇ ਅਸਲ ਕਾਰਨ ਤਾਂ ਭਾਵੇਂ ਕੁਝ ਦਿਨਾਂ ਤੱਕ ਸਾਹਮਣੇ ਆਉਣ, ਪਰੰਤੂ ਹਾਲਾਤ ਬਹੁਤੇ ਅੱਛੇ ਨਹੀਂ, ਬਹੁਤ ਕੁਝ ਇਸ ਦੇ ਪਿੱਛੇ ਦਰਦ, ਪੀੜਾ ਛੁਪੀ ਹੋਈ ਆ। ਗੁਰੂ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਭਲਾ ਕਰਨ, ਪੰਥ ਦੀ ਚੜ੍ਹਦੀ ਕਲਾ ਹੋਵੇ, ਪੰਥ ਵਿੱਚ ਸਿਆਸੀ ਦਖਲਅੰਦਾਜ਼ੀ ਦਾ ਅੰਤ ਹੋਵੇ ਤੇ ਪੰਥ ਦੇ ਬੋਲ ਬਾਲੇ ਸਦਾ ਚੜ੍ਹਦੀ ਕਲਾ ਵਿੱਚ ਰਹਿਣ। ਇੰਨੀਆਂ ਬੇਨਤੀਆਂ Awaaz E Khalak ਰਾਹੀਂ ਤੁਹਾਡੇ ਨਾਲ ਸਾਂਝੀਆਂ ਕਰਨ ਦਾ ਅੱਜ ਫਿਲਹਾਲ ਇੰਨਾ ਹੀ। ਸਾਡੇ ਇਸ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਤੁਸੀਂ ਸਾਰੇ ਜ਼ਰੂਰ ਕਰੋ ਜੀ। ਸਾਰਿਆਂ ਦਾ ਧੰਨਵਾਦ। ਸਤਿ ਸ੍ਰੀ ਅਕਾਲ।